ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਨਾਮ ਤੇ ਅ ਸਾਰੇ ਵੀਰੋਂ ਦੱਸਣਾ ਚਾਹੁੰਦੇ ਆ ਪਿਛਲੇ ਦਿਨਾਂ ਤੋਂ ਜੋ ਵੈਦਾਂ ਦਾ ਵਿਵਾਦ ਚੱਲ ਰਿਹਾ ਨੱਚਰ ਤੋਂ ਲੈ ਕੇ ਉਹਨਾਂ ਨੂੰ ਪ੍ਰਮੋਟ ਕਰਨ ਵਾਲੀ ਬੀਬੀ ਦੀਪਿਕਾ ਲੁਥਰਾ ਜੀ ਅੱਜ ਆਏ ਆ ਤੇ ਇਹ ਮਾਫੀ ਮੰਗਣਾ ਚਾਹੁੰਦੇ ਪੰਜਾਬ ਵਾਸੀਆਂ ਤੋਂ ਕੀਤੀਆਂ ਗੱਲਾਂ ਦੀ ਤੇ ਜਿਹੜੀਆਂ ਵੀਡੀਓ ਹੈਗੀਆਂ ਡਿਲੀਟ ਕੀਤੀਆਂ ਵੀ ਤੇ ਅੱਗੇ ਵੀ ਕਰਨਗੇ ਤੇ ਇਹਨਾਂ ਦੀ ਸੁਣ ਲਈ ਜਾਵੇ ਭਾਈ ਇਹ ਠੀਕ ਸਫਾਈ ਜਾਂਦੇ ਉਸ ਤਰੀਕੇ ਹਾਂਜੀ ਜਿਵੇਂ ਮੈਂ ਅੱਜ ਤੱਕ ਮੇਰੇ ਵਾਲੀ ਵੀਡੀਓ ਪਾਈਆਂ ਹੀ ਆ ਜਿੱਚ ਸਾਰਿਆਂ ਨੂੰ ਔਕਵਰਡ ਲੱਗਿਆ ਸੀ ਕੁਝ ਗਲਤ ਤੁਹਾਨੂੰ ਲੱਗਿਆ ਸੀ ਸਾਰਿਆਂ ਨੂੰ ਉਹਦੇ ਵਾਸਤੇ ਮੈਂ ਮਾਫੀ ਮੰਗਦੀ ਹਾਂ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਾਈ ਦੁਬਾਰਾ ਬਣਾਈ ਜਾਏਗੀ ਤੇ ਨਾਈ ਪੋਸਟ ਕੀਤੀ ਜਾਏਗੀ ਸਪੈਸ਼ਲ ਬੈਟ ਤੇ ਡਬਲ ਮਿਨੀਮਲ ਤੇ ਸੰਗਤ ਨੂੰ ਦੱਸਣਾ ਚਾਹੁੰਦੇ ਆ ਕਿ ਇਹਨਾਂ ਨੇ ਕਲੀਅਰਲੀ ਤੌਰ ਤੇ ਇੱਥੇ ਬੰਦਿਆਂ ਚ ਬੈਠ ਕੇ ਦੂਜੀ ਵਾਰ ਬੁਲਾਇਆ ਗਿਆ ਇਹਨਾਂ ਨੂੰ ਇੱਥੇ ਤੇ ਪਹਿਲਾਂ ਵੀ ਤੇ ਅੱਜ ਵੀ ਮਾਗੀ ਮੰਗੀ ਆ ਲੈਕਤੀ ਰੂਪ ਚ ਜੀ ਵੀ ਵਾਰ ਵੀ ਮੰਗੇ ਕਿ ਇਹ ਅਕੀਰਲੀ ਗਲਤੀ ਆ ਤੇ ਅਸੀਂ ਸਖਮੂਣ ਦੇ ਨਾਤੇ ਸਖਮੂਣ ਦੇ ਨਾਤੇ ਅਸੀਂ ਨਹੀਂ ਚਾਹੁੰਦੇ ਅਸੀਂ ਸਾਡਾ ਕਿਸੇ ਧਰਮ ਦੇ ਨਾਲ ਕੋਈ ਗੈਰ ਵਿਰੋਧ ਨਹੀਂ ਹੈ ਬੱਚੀ ਆ ਇਹ ਕਿਸੇ ਵੀ ਧਰਮ ਦੀ ਅਸੀਂ ਨਹੀਂ ਚਾਹੁੰਦੇ ਠਾਣਿਆਂ ਕੋਤਾ ਕਚਹਿਰੀਆਂ ਦੇ ਕੀੜੇ ਲਾਵੇ ਅੱਗੇ ਤੋਂ ਡਬਲ ਮੀਨਿੰਗ ਵਾਲੀਆਂ ਵੀਡੀਓ ਲਚਰਤਾਲੀਆਂ ਵੀਡੀਓ ਜਾਂ ਗਲਤ ਪ੍ਰਮੋਸ਼ਨ ਬਣਾ ਨਹੀਂ ਕੀਤੀਆਂ ਜਾਣਗੀਆਂ ਜੇ ਇਹ ਦੀਪਿਕਾ ਲੁਥਰਾ ਗਲਤ ਪ੍ਰਮੋਸ਼ਨ ਕਰੂਗੀ ਜਿਹਦੇ ਡਬਲ ਮੀਨਿੰਗ ਹੋਣਗੇ ਤੇ ਇਹੀ ਕੇਸ ਦੁਆਰਾ ਓਪਨ ਕੀਤਾ ਜਾਊਗਾ ਜਿਹਦੇ ਤੇ ਇਹਨਾਂ ਦੀ ਸਹਿਮਤੀ ਆ ਇਸ ਸਾਡੇ ਸੰਗਤ ਨੂੰ ਵੀ ਦੱਸਣਾ ਚਾਹੁੰਦੇ ਵੀਰਾ ਭੈਣਾਂ ਨੂੰ ਵੀ ਤੁਸੀਂ ਇਹਨਾਂ ਦੀ ਜਿਹੜਾ ਮਾਫੀ ਨਾਮਾ ਹੈਗਾ ਕੀ ਕਰੀ ਇਹ ਮੰਨ ਲਿਆ ਜਾਵੇ ਤੇ ਜੋ ਸੋਸ਼ਲ ਮੀਡੀਆ ਦੇ ਬਾਰੇ ਇਹਨਾਂ ਨੂੰ ਕੋਈ ਉੱਚ ਨੀਚ ਬੋਲਦਾ ਜਾਂ ਕੋਈ ਸ਼ਬਦ ਕਿਹਾ ਜਾਂਦਾ ਗਾਲੀ ਗਲੋਚ ਨਾ ਕੀਤੀ ਜਾਵੇ ਕਿਉਂਕਿ ਧੀਆਂ ਭੈਣਾਂ ਸਾਡੇ ਨਾਲ ਸਾਂਝੀਆਂ ਹੁੰਦੀਆਂ ਜਿੱਦੀ ਜਿੰਨੀ ਕਮਤੋ ਹੁੰਦੀ ਉਹਨਾਂ ਵਰਤ ਤੇ ਲੈਂਦਾ ਉਹ ਅਸੀਂ ਦੂਜੀ ਤਰ੍ਹਾਂ ਦਾ ਸਵਾਲ ਹਾਂ